ਇਹ ਤੁਸੀਂ ਇਕੱਠੇ ਹੋਏ ਮੈਂ ਕੀ ਇਹ ਟੋਆ ਕਿਸ ਚੀਜ਼ ਦਾ ਪੱਟਿਆ ਹੋਇਆ ਬਾਈ ਜੀ, ਨੰਬਰਦਾਰ ਜੀ?
ਇਹ ਕਹਿੰਦੇ ਜੀ ਆਪਣਾ ਉਹ ਪਾਣੀ ਰੀਚਾਰਜ ਕਰਨਾ ਉਰੇ ਆਹ ਜਿਹੜਾ ਇੱਧਰੋਂ ਆਉਂਦਾ ਨਾਲੇ ਦਾ, ਨਾਲਾ ਬੰਦ ਕਰਕੇ ਇਹਦੇ ਚ ਪਾਉਣਾ।
ਅੱਛਾ, ਨਹੀਂ, ਇਹ ਨਾਲਾ ਬਰਸਾਤੀ ਨਾਲਾ ਹੈ।
ਬਰਸਾਤੀ। ਹਾਂ ਜੀ ਹਾਂ, ਬਰਸਾਤੀ। ਦੇਖੋ ਤੇ ਪੰਜ ਫੁੱਟ ਨਾਲਾ ਚੌੜਾ, ਨਿਕਾਸੀ ਆ ਇਹ ਪਿੰਡ ਦੀ ਨਿਕਾਸੀ ਸਾਰਾ ਉਹ ਵੀ ਪਿੰਡ
ਜੀ।
ਇੱਥੇ ਕੋਈ ਆ ਹਾਂ, ਇਹ- ਇਹਦਾ ਬ- ਬੰਦ ਕਰਕੇ ਇਹਦੇ ਚ ਪਾਣੀ ਪਾਉਣਾ ਕਹਿੰਦੇ ਇੱਧਰ।
ਇਹਨੂੰ ਬੰਦ ਕਰਨਾ ਉਹਨਾਂ ਨੇ? ਨਹੀਂ, ਇਹ ਕਾਹਤੇ ਪੱਟਿਆ ਗਿਆ? ਇਹ ਕਿਆ ਸੀ ਇਹ?
ਇਹ ਪਤਾ ਨਹੀਂ ਸਾਨੂੰ ਤਾਂ ਹੁਣ ਕਹਿੰਦੇ ਪਾਣੀ ਰੀਚਾਰਜ ਕਰਨਾ। ਸਾਡਾ ਪੰਦਰਾਂ ਫੁੱਟ ਉੱਪਰ ਦਾ ਪਾਣੀ ਹੈ ਪਹਿਲਾਂ ਹੀ।
ਹਾਂ,
ਸਾਡੇ ਨਲਕੇ ਪੰਦਰਾਂ ਪੰਦਰਾਂ ਫੁੱਟ ਪਰਾਂ ਲੱਗੇ, ਸਾਡਾ ਸਾਰਾ ਉਹ ਪਾਣੀ ਇਹ ਤਾਂ ਗੰਦਾ ਪਾਣੀ ਨਲਕਿਆਂ 'ਚ ਜਾਊਗਾ।
ਨਲਕਿਆਂ ਜਾਊਗਾ।
ਪਹਿਲਾਂ ਹੀ ਮੁਸਕ ਆਉਂਦਾ ਸਾਡੇ ਤਾਂ ਨਲਕਿਆਂ ਦੇ।
ਨਹੀਂ, ਦਸ ਪੰਦਰਾਂ ਫੁੱਟ ਤੇ ਤਾਂ ਆਪਣਾ ਪਹਿਲਾਂ ਹੀ ਬੋਰ ਹੈ।
ਪਹਿਲਾਂ, ਹਾਂ, ਪਹਿਲਾਂ ਹੀ ਬੋਰ ਆ ਨਲਕਿਆਂ ਦੇ।
ਤੇ ਇਹ ਸ- ਇਹ ਕਿਹੜੀ ਸਕੀਮ ਦੇ ਤਹਿਤ ਕਿਹਨੇ ਪੱਟਿਆ ਜੀ ਇਹ?
ਇਹ ਪ੍ਰਬੰਧਕ ਆਇਆ ਜੀ, ਕਹਿੰਦੇ ਪੱਟ ਕੇ ਮਸ਼ੀਨ ਦਾ।
ਸਕੀਮ ਕਹਿੰਦੇ ਕੋਈ ਚੱਲਦੀ ਆ, ਪਤਾ
ਰਸਤਾ ਬੰਦ ਕਰਕੇ ਜੀ ਖੇਤਾਂ ਵਾਲਾ।
ਆ ਖੇਤਾਂ ਦੀ ਪਹੀ ਆ, ਪਹੀ ਦੇ ਵਿੱਚ ਪੜਤਾ ਜੀ, ਕਿਸੇ ਨੂੰ ਪੁੱਛਿਆ ਨਹੀਂ ਪਿੰਡ ਦੇ ਨੂੰ ਵੀ ਕਿੱਥੇ ਬਣਾਈਏ ਅਸੀਂ, ਕਿਆ ਕਰੀਏ, ਕਿਸੇ ਦੀ ਸਲਾਹ ਨਹੀਂ ਲਈ।
ਅੱਛਾ।
ਪੱਟ ਕੇ ਟੋਆ ਧਰ
ਇਹ ਟੋਆ ਪੱਟ ਕੇ ਰਾਤ ਦੁਪਹਿਰੇ 'ਚ ਪੱਟ ਗਏ।
ਇਹ ਪਾਣੀ ਪਾਉਣਾ ਫਸਲ ਨੂੰ
ਦੇ ਬਿਨਾਂ ਪੱਟਿਆ ਗਿਆ ਜੀ। ਇਹ ਰਸਤਾ ਹੈ ਜਿਹੜਾ ਖੇਤਾਂ ਨੂੰ ਲੱਗਦਾ।
ਅੱਛਾ।
ਨੰਬਰ ਦੋ ਜੀ, ਇਹ ਕਹਿੰਦੇ ਵੀ ਇਹਦੇ ਵਿੱਚ ਜਿਹੜੇ ਪਾਈਪ ਪਾਉਣੇ ਆ ਉਹ ਦਸ ਇੰਚੀ ਪਾਉਣੇ ਆ।
ਹੂੰ।
ਦਸ ਇੰਚੀ ਪ- ਤੁਸੀਂ ਆਪੇ ਦੇਖ ਲਓ ਵੀ ਪਾਣੀ ਖਿੱਚ ਲੈਣਗੇ ਵਿਹਲੇ ਤੱਕ ਦਾ।
ਨਹੀਂ, ਪੰਜ ਫੁੱਟ ਦਾ ਤਾਂ ਨਾਲਾ ਇਹ, ਇਹ ਚ ਦਸ ਇੰਚ ਕਿਆ ਕਰੂਗਾ?
ਵਿਹਲੇ ਤੱਕ ਦਾ ਪਾਣੀ ਆਉਂਦਾ, ਦਸ ਇੰਚੀ ਪਾਈਪ ਖੇ- ਪਾਣੀ ਖਿੱਚ ਲੈਣਗੇ। ਨੰਬਰ ਦੋ, ਇਹ ਸਿਰਫ ਇੱਕ ਇਹਨਾਂ ਨੇ ਪੈਸੇ ਖਾਣ ਵਾਸਤੇ ਇਹ ਕਰਿਆ, ਕੋਈ ਸੀਚੇਵਾਲ ਸਕੀਮ ਨਹੀਂ, ਕੋਈ ਕੁਝ ਨਹੀਂ। ਇਹ ਜਿਹੜਾ ਸਾਡਾ ਪ੍ਰਬੰਧਕ ਆ, ਇਹਨਾਂ ਨੇ ਪੈਸੇ ਖਾਣ ਵਾਸਤੇ ਇਹ ਟੋਆ ਪੱਟਿਆ ਆ। ਟੋਆ ਪੱਟਿਆ, ਇਹਦੇ ਵਿੱਚ ਜੇ ਕੱਲ ਨੂੰ ਕੋਈ ਨੁਕਸਾਨ ਹੁੰਦਾ, ਕੋਈ ਬੱਚਾ ਗਿਰਦਾ ਪਾਣੀ, ਡੰਗਰ ਜਾਂ ਕੋਈ ਵੀ ਨੁਕਸਾਨ ਹੁੰਦਾ, ਇਹਦੇ ਜ਼ਿੰਮੇਵਾਰ ਪ੍ਰਬੰਧਕ ਤੇ ਸੈਕਟਰੀ ਹੋਊਗਾ।
ਨਹੀਂ, ਪ੍ਰਬੰਧਕ ਨੇ ਸ- ਸਰਪੰਚ ਨੂੰ ਪੁੱਛਿਆ ਨਹੀਂ?
ਨਹੀਂ ਕੋਈ ਪੰਚਾਇਤ ਮੈਂਬਰ ਨਹੀਂ ਤਾਂ
ਸਰਪੰਚ ਭੰਗ ਆਈ ਪੰਚਾਇਤਾਂ।
ਨਹੀਂ, ਪੰਚਾਇਤ ਚਾਹੇ ਭੰਗ ਹੋਵੇ, ਪੁਰਾਣੇ ਸਰਪੰਚ ਦੀ ਸਹਿਮਤੀ ਤਾਂ ਚਾਹੀਦੀ ਹੁੰਦੀ ਆ।
ਕਿਸੇ ਨੂੰ ਪੁੱਛਿਆ ਨਹੀਂ।
ਤੁਸੀਂ ਪੁਰਾਣੇ ਸਰਪੰਚ ਹੋ ਤੇ ਤੁਹਾਨੂੰ ਉਹਦੇ ਲਿਆ ਨਹੀਂ ਭਰੋਸੇ 'ਚ? ਨਹੀਂ, ਫਿਰ ਜਦੋਂ ਸੜਕ 'ਚ ਟੋਆ ਪੱਟਣਾ ਹੈ, ਜੇ ਪ੍ਰਬੰਧਕ ਵੀ ਇੱਕ ਆਮ ਖਾ ਇਜਲਾਸ ਬੁਲਾਇਆ ਜਾਂਦਾ ਹੈ, ਉਹ ਤੋਂ ਬਾਅਦ ਇਹ ਇਜਲਾਸ ਤੋਂ ਬਾਅਦ ਬਣਦਾ ਹੈ।
ਪਿੰਡ ਦਾ ਇਜਲਾਸ ਬੁਲਾ ਲੈਣ ਜੀ।
ਨਹੀਂ, ਇਜਲਾਸ ਤੋਂ ਬਗੈਰ ਇਹ ਪੜਤਾ।
ਪਿੰਡ ਦਾ ਇਜਲਾਸ ਬੁਲਾ ਲਿਆ, ਜੋ ਜੋ ਥਾਂ ਪਿੰਡ ਦੀ ਹੋਊਗੀ ਜਿੱਥੇ ਸਾਰੇ ਪਿੰਡ ਦਾ ਪਾਣੀ ਇਕੱਠਾ ਪੈ ਸਕੇ, ਉੱਥੇ ਇਹਨੂੰ ਪਲਾਂਟ ਨੂੰ ਬਣਾ ਲਾਂਗੇ।
ਹਾਂ।
ਉੱਥੇ ਦੋ ਚਾਰ ਘਰਾਂ ਦਾ ਪਾਣੀ ਉਹਨੂੰ ਕੀ ਟ੍ਰੀਟ ਕਰਨਾ?
ਨਹੀਂ, ਦੋ ਚਾਰ ਘਰਾਂ ਦਾ ਇਹ ਤਾਂ ਰਸਤਾ ਵੀ ਹੈ ਕਹਿੰਦੇ।
ਰਸਤਾ ਵੀ ਹੈ। ਅਸੀਂ ਕੋਈ ਜੇ ਇਹੋ ਜਿਹਾ ਕੋਈ ਪਲਾਂਟ ਲਾਉਣਾ ਹੈ, ਅਸੀਂ ਕੋਈ ਵਧੀਆ ਜਗ੍ਹਾ ਦੇ ਦੱਬ ਕੇ ਦੇਵਾਂਗੇ।
ਪੰਦਰਾਂ ਪੰਦਰਾਂ ਵੀਹ ਘਰਾਂ ਦਾ ਰਸਤਾ ਇਹ ਜਿਹੜਾ ਖੇਤਾਂ ਨੂੰ ਜਾਂਦੇ ਆ ਚੌਵੀ ਘੰਟੇ।
ਜੀ।
ਜਿਹੜਾ ਇਹਨਾਂ ਟਾਂਕਰ ਹੈ, ਗੁਰਦੁਆਰਾ ਸਾਹਿਬ ਦੀ ਸੌਂਦੀ ਲੱਗਦੀ ਹੈ।
ਗੁਰਦੁਆਰਾ ਸਾਹਿਬ ਦੀ ਜ਼ਮੀਨਾਂ ਨਾਲੇ ਉਹ
ਇਹ ਗੁਰਦੁਆਰਾ ਸਾਹਿਬ ਨੂੰ
ਨੰਬਰ ਦੋ, ਇੱਥੇ ਪਥਵਾੜੇ ਆ, ਪਾਥੀਆਂ ਪਾਥੂਨੀਆਂ, ਇਹਨਾਂ ਨੇ ਸਿਰਫ ਇੱਕ ਪੈਸੇ ਖਾਣ ਦੇ ਜਰੀਆ ਬਣਾ ਕੇ ਪੱਟਿਆ ਜੀ। ਹੋਰ ਇੱਥੇ ਕੋਈ ਮਾ- ਮਕਸਦ ਨਹੀਂ ਹੈਗਾ, ਪਾਣੀ ਦੇ ਟ੍ਰੀਟਮੈਂਟ ਦਾ ਕੋਈ ਮਕਸਦ ਨਹੀਂ, ਕੋਈ ਰੀਚਾਰਜ ਦਾ ਨਹੀਂ, ਕੋਈ ਕਾਸੇ ਦਾ ਨਹੀਂ ਹੈਗਾ ਜੀ। ਇਹ ਸਿਰਫ ਤੇ ਸਿਰਫ ਪ੍ਰਬੰਧਕ ਨੇ ਪੈਸੇ ਖਾਣ ਦੇ ਬਾਰੇ, ਠੀਕ ਹੈ ਜੀ, ਉਹਦੇ ਵਾਸਤੇ ਇਹਨਾਂ ਨੇ ਕਰਿਆ।
ਇਹ 'ਚ ਪੰਜਾਬ ਸਰਕਾਰ ਦਾ ਕਿਆ ਕਸੂਰ ਹੈ? ਪਹਿਲਾਂ ਤੁਸੀਂ ਪੰਜਾਬ ਸਰਕਾਰ ਨਹੀਂ, ਪ੍ਰਬੰਧਕ ਦਾ ਕਰਿਆ। ਪਹਿਲਾਂ ਤੁਸੀਂ ਪ੍ਰਬੰਧਕ ਦੀ ਸ਼ਿਕਾਇਤ ਸਰਕਾਰ ਨੂੰ ਕਰੋ, ਠੀਕ ਹੈ? ਪ- ਇਹਦੇ 'ਚ ਪੰਜਾਬ ਸਰਕਾਰ ਨੇ ਤਾਂ ਨਹੀਂ ਆ ਕੇ ਕਹਿਤਾ ਵੀ ਇਹ ਕਰੋ। ਤੁਸੀਂ ਪ੍ਰਬੰਧਕ ਦੇ ਖਿਲਾਫ ਕਹਿ ਸਕਦੇ ਆ।
ਇਹ ਦਰਖਾਸਤ ਦਿੱਤੀ ਹੋਈ ਆ ਜੀ, ਇਹ ਦਰਖਾਸਤ ਗੁਰਮੀਤ ਗੁਰਮੀਤ ਨੇ ਦਿੱਤੀ ਆ ਜੀ।
ਦੇ ਕੇ ਆਏ ਨਗਰ ਵਾਸੀ।
ਇਹ ਸਾਰਾ ਕੁਝ ਨਗਰ ਵਾਸੀਆਂ ਵੱਲੋਂ ਗਈ ਹੋਈ ਆ। ਇਹ ਜੇ ਸਰਕਾਰ ਕੰਮ ਕਰਾ ਰਹੀ ਆ ਤਾਂ ਹੀ ਪ੍ਰਬੰਧਕ ਪੱਟ ਰਿਹਾ, ਪ੍ਰਬੰਧਕ ਸਰਕਾਰ ਦੇ ਉੱਪਰ ਨਹੀਂ ਹੈਗਾ।
ਬਿਲਕੁਲ।
ਜਿਹੜੀ ਮੇਨ ਗੱਲ ਆ ਜੀ, ਠੀਕ ਹੈ।
ਤੁਸੀਂ ਨੌਲੇਜ ਚ ਲਿਆਂਦੀ ਵੀ ਆ।
ਮਿਲੀ ਭੁਗਤ ਆ ਸਰਕਾਰ ਦੀ ਵਿੱਚ।
ਤੁਸੀਂ ਨੇ
ਪ੍ਰਬੰਧਕ ਮੁਰਦਾਬਾਦ, ਪ੍ਰਬੰਧਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਸਨ ਪਿੰਡ ਫਤਿਹਪੁਰ ਨਿਵਾਸੀ।
ਪ੍ਰਬੰਧਕ ਨਾਲ ਗੱਲ ਕਰਨ ਦੀ ਕੋਸ਼ਿਸ਼
ਮੁਰਦਾਬਾਦ, ਮੁਰਦਾਬਾਦ। ਸੈਕਟਰੀ ਮੁਰਦਾਬਾਦ, ਸਾਰਾ ਪ੍ਰਸ਼ਾਸਨ ਮੁਰਦਾਬਾਦ।
ਜਦੇ ਲੰਘ ਜਾਂਦਾ।
ਪ੍ਰਬੰਧਕ ਦੀ ਤੁਸੀਂ ਸ਼ਿਕਾਇਤ ਕਰਤੀ?
ਸ਼ਿਕਾਇਤ ਵੀ ਕਰੀ ਆ ਜੀ। ਪ੍ਰਬੰਧਕ ਨਾਲ ਜਦ ਉਰੇ ਆ ਕੇ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਜਦੇ ਭੱਜ ਜਾਂਦਾ। ਜਾਂ ਤਾਂ ਉਰੇ ਸਾਡੇ ਪਿੰਡ ਦੇ ਵਿੱਚ ਇਹ ਕੰਮ ਚੱਲ ਰਿਹਾ, ਪਿੰਡ ਵਾਸੀਆਂ ਨੂੰ ਇਹ ਪਤਾ ਨਹੀਂ ਤੇ ਇਹਦਾ ਮਤਲਬ ਹੈ ਵੀ ਸਾਡੇ ਪਿੰਡ ਦੇ ਉੱਪਰ ਪ੍ਰਬੰਧਕ ਹੋ ਗਿਆ।
ਪ੍ਰਬੰਧਕ ਹੋਏ।
ਸਾਨੂੰ ਨਹੀਂ ਪਤਾ, ਜਿੰਨਾ ਤੱਕ ਪੰਚਾਇਤ ਨਹੀਂ ਨਵੀਂ ਬਣਦੀ, ਇੱਥੇ ਕੋਈ ਪ੍ਰਬੰਧਕ ਕੰਮ ਨਹੀਂ ਕਰੂਗਾ, ਨਾ ਸਾਡੀ ਪੰਚਾਇਤ ਦੇ ਖਾਤੇ 'ਚੋਂ ਪੈਸਾ ਨਿਕਲੂਗਾ। ਨਹੀਂ ਫਿਰ ਅਸੀਂ ਕਾਰਵਾਈ ਅੱਗੇ ਕਰੂੰਗੇ, ਡੀਸੀ ਸਾਹਿਬ ਦੇ ਪੇਸ਼ ਹੋਵਾਂਗੇ ਜਾ ਕੇ।
ਠੀਕ ਹੈ। ਇਹ ਸਨ ਫਤਿਹਪੁਰ ਨਿਵਾਸੀ, ਜਿਨ੍ਹਾਂ ਵੱਲੋਂ ਇੱਕ ਤੁਸੀਂ ਦੇਖ ਸਕਦੇ ਹੋ ਟੋਆ ਪੱਟਿਆ ਹੋਇਆ ਹੈ ਸੰਤ ਸੀਚੇਵਾਲ ਸਕੀਮ ਦੇ ਤਹਿਤ। ਪ੍ਰਬੰਧਕ ਤੇ ਦੋਸ਼ ਲਗਾ ਰਹੇ ਨੇ, ਪਰੰਤੂ ਪ੍ਰਬੰਧਕ ਬਿਨਾਂ ਮਨਜ਼ੂਰੀ ਤੇ ਸਰਕਾਰ ਦੀ ਜਾਂ ਕਿਸੇ ਦੀ ਗਾਈਡਲਾਈਨ ਤੋਂ ਬਗੈਰ ਕਿਸ ਤਰ੍ਹਾਂ ਪੱਟ ਸਕਦਾ ਹੈ? ਇਹ ਤਾਂ ਆਉਣ ਵਾਲਾ ਸਮਾਂ ਜਾਂ ਇਨਕੁਆਰੀ ਦਾ ਵਿਸ਼ਾ ਹੈ। ਪਰੰਤੂ ਪਿੰਡ ਵਾਸੀਆਂ ਨੇ ਦੋਸ਼ ਲਾਏ ਗਏ ਕਿ ਇਹ ਨਾਲਾ ਜੋ ਕਿ ਪੰਜ ਫੁੱਟ ਤੋਂ ਵੱਧ ਦੀ ਚੜਾਈ ਹੈ, ਇਹ ਦਸ ਇੰਚੀ ਪਾਈਪ ਦੇ ਵਿੱਚ ਇਸ ਦੀ ਮਾਰ ਨਹੀਂ ਚੱਲ ਸਕਦਾ, ਜਦ ਕਿ ਇਸ ਪਿੰਡ ਦੀ ਸਹਿਮਤੀ ਤੋਂ ਬਗੈਰ ਕਿਵੇਂ ਪੱਟਿਆ ਗਿਆ, ਇਹ ਇਨਕੁਆਰੀ ਦਾ ਵਿਸ਼ਾ ਹੈ। ਤੇ ਸਰਕਾਰ ਦੀ ਸ਼ਹਿ ਤੋਂ ਬਗੈਰ ਇਹਨਾਂ ਪਿੰਡ ਵਾਸੀਆਂ ਨੇ ਦੋਸ਼ ਲਾਇਆ ਕਿ ਸਰਕਾਰ ਦੀ ਸ਼ਹਿ ਤੋਂ ਬਗੈਰ ਕਿਵੇਂ ਪੱਟਿਆ ਜਾ ਸਕਦਾ। ਜੇਕਰ ਸਰਕਾਰ ਦੀ ਇਸ ਦੇ ਵਿੱਚ ਕੋਈ ਮਿਲੀ ਭੁਗਤ ਨਹੀਂ ਹੈ ਤਾਂ ਇਹ ਪ੍ਰਬੰਧਕ ਜਾਂ ਕਿਸੇ ਤੇ ਵੀ ਜਿਸ ਵੱਲੋਂ ਵੀ ਕੀਤਾ ਗਿਆ ਕਾਰਵਾਈ ਕਰਨੀ ਬਣਦੀ ਹੈ। Daily news Chamkaur Sahib ਤੋਂ ਇਕਬਾਲ ਸਿੰਘ।